ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਅਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹਾਂ ਮਿਨੀ ਸੈਕਟਰੀਏਟ ਡਿਪਟੀ ਕਮਿਸ਼ਨਰ ਆਫਿਸ, ਜਿੱਥੇ ਪਿਛਲੇ ਦਿਨੀਂ ਡਿਪਟੀ ਕਮਿਸ਼ਨਰ ਮੈਮ ਅਸ਼ਕਾ ਜੈਨ ਹੋਰਾਂ ਵੱਲੋਂ ਬਤੌਰ ਡਿਪਟੀ ਕਮਿਸ਼ਨਰ ਚਾਰਜ ਲਿਆ ਗਿਆ। ਤੇ ਅਸੀਂ ਗੱਲ ਕਰਾਂਗੇ ਇੱਕ ਤੋਂ ਬਹੁਤ ਹੀ ਫੇਮਸ ਇੱਥੇ ਮੇਲਾ ਹੈ ਜਿਹੜਾ ਹਿਮਾਚਲ ਪੰਜਾਬ ਦੇ ਵਿਚਾਲੇ ਮੈੜੀ ਮੇਲਾ, ਤੇ ਨਾਲ ਦੀ ਨਾਲ ਪੰਜਾਬ ਸਰਕਾਰ ਨਸ਼ਿਆਂ ਨੂੰ ਲੈ ਕੇ ਬਹੁਤ ਸਖਤ ਹੋਈ ਹੈ, ਸਿਵਲ ਪ੍ਰਸ਼ਾਸਨ ਵੱਲੋਂ ਉਹਨਾਂ ਨਾਲ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ, ਇਸ ਸਵਾਲਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਡਿਪਟੀ ਕਮਿਸ਼ਨਰ ਮੈਡਮ ਅਸ਼ਕਾ ਜੈਨ ਜੀ। ਮੈਮ, ਤੁਹਾਡਾ ਸਵਾਗਤ ਹੈ ਜੀ।
Thank you ਜੀ, ਬਹੁਤ ਬਹੁਤ ਧੰਨਵਾਦ।
ਮੈਮ, ਫਸਟ ਆਫ ਆਲ ਤੋਂ ਜਿਹੜਾ ਇੱਕ ਮੇਲਾ, ਸਾਲਾਨਾ ਮੇਲਾ ਹਿਮਾਚਲ ਦੇ ਵਿੱਚ ਲੱਗਦਾ, ਬਾਬਾ ਵਡਭਾਗ ਸਿੰਘ ਦੇ ਮੈੜੀ ਮੇਲਾ ਉਹਨੂੰ ਕਿਹਾ ਜਾਂਦਾ ਹੈ, ਹੋਲੇ ਤੇ ਮੰਨਿਆ ਜਾਂਦਾ, ਅੱਜ ਸਟਾਰਟਿੰਗ ਹੋ ਗਈ, 17 ਤੱਕ ਚੱਲਣਾ ਹੈ, ਉਹਦੇ ਲਈ ਸਿਵਲ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਦੇਖੀਏ, ਜਿਵੇਂ ਕਿ ਹਰ ਸਾਲ ਅਸੀਂ ਬੜੇ ਜ਼ੋਰ ਸ਼ੋਰ ਦੇ ਨਾਲ ਮੇਲੇ ਦਾ ਆਯੋਜਨ ਜਿਹੜਾ ਊਨਾ ਜ਼ਿਲ੍ਹੇ ਦੇ ਵਿੱਚ ਕੀਤਾ ਜਾਂਦਾ ਹੈ, ਉਹਦੇ ਵਿੱਚ ਜ਼ਿਲ੍ਹਾ ਪੱਧਰੀ ਤਾਲਮੇਲ ਜਿਹੜਾ ਹੈ ਸਾਡੇ ਜ਼ਿਲ੍ਹੇ ਦਾ, ਹੁਸ਼ਿਆਰਪੁਰ ਅਤੇ ਊਨਾ ਅਤੇ ਰੋਪੜ ਜ਼ਿਲ੍ਹਿਆਂ ਦਾ ਆਪਸ ਦੇ ਵਿੱਚ ਰਹਿੰਦਾ ਹੈ। ਐਤਕੀ ਵੀ ਅਸੀਂ ਮਲਟੀਪਲ ਮੀਟਿੰਗਸ ਔਰ ਰਿਵਿਊ ਕਰਕੇ ਮਾਨਯੋਗ ਡੀਸੀ ਸਾਹਿਬ ਊਨਾ ਔਰ ਉਹਨਾਂ ਦੇ ਜ਼ਿਲ੍ਹਾ ਪ੍ਰਸ਼ਾਸਨ ਦਾ ਤਾਲਮੇਲ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੇ ਹਰ ਪੱਖੋਂ ਹਰ ਵਿਭਾਗ ਦੇ ਮੁਖੀ ਨਾਲ ਕਰਾਇਆ ਹੈ। ਅਸੀਂ ਸਭ ਤੋਂ ਪਹਿਲੀ ਮੀਟਿੰਗ ਡੀਸੀ ਸਾਹਿਬ ਊਨਾ ਦੀ ਰਹਿਨੁਮਾਈ ਹੇਠ ਸਾਡੇ ਸੀਐਮਐਫਓ ਸਾਹਿਬ ਨੇ ਆਪ ਅਟੈਂਡ ਕੀਤੀ ਸੀ, ਪਰਮਪ੍ਰੀਤ ਜੀ ਨੇ, ਔਰ ਉਸ ਤੋਂ ਬਾਅਦ ਜਿਹੜੀ ਹੈ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਦੇ ਵਿੱਚ ਇੱਕ ਖਾਸ ਤੌਰ ਤੇ ਮੀਟਿੰਗ ਰਿਵਿਊ ਕੀਤਾ ਹੈ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ, ਹੈਲਥ ਵਿਭਾਗ, ਫਾਇਰ ਡਿਪਾਰਟਮੈਂਟ, ਰੋਡ PWD, MC commissioner Hoshiarpur ਅਤੇ ਵੱਖ-ਵੱਖ ਵਿਭਾਗਾਂ ਨੂੰ ਇਹ ਆਦੇਸ਼ ਦਿੱਤੇ ਨੇ ਕਿ ਹਰ ਤਰ੍ਹਾਂ ਦੀ ਜਿਹੜੀ ਹੈ ਕੋਆਰਡੀਨੇਸ਼ਨ ਆਪਸ ਦੇ ਵਿੱਚ ਮੇਨਟੇਨ ਕੀਤੀ ਜਾਵੇ ਔਰ ਕਿਸੇ ਤਰ੍ਹਾਂ ਦੀ ਅਸਹੂਲੀਅਤ ਸਾਡੇ ਪਿਲਗ੍ਰਿਮਸ ਨੂੰ, ਸਾਡੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਅਸਹੂਲੀਅਤ ਨਾ ਆਵੇ, ਇਹਦੇ ਪੁਖਤਾ ਇੰਤਜ਼ਾਮ ਕੀਤੇ ਜਾਣ।
ਮੈਮ, ਯਾਤਰੀਆਂ ਲਈ, ਜਾਣ ਵਾਲੇ ਜਿਹੜੇ ਉੱਥੇ ਮੇਲੇ ਨੂੰ ਜਾਣੇ ਵਾਲੇ ਸ਼ਰਧਾਲੂ ਆ, ਉਹਨਾਂ ਲਈ ਕੋਈ ਖਾਸ ਇੰਸਟਰਕਸ਼ਨਸ ਕੋਈ?
ਹਾਂਜੀ, ਦੇਖੋ, ਮੇਰੇ ਵੱਲੋਂ ਸਾਰੇ ਯਾਤਰੀਆਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਤੁਹਾਡੇ ਵਾਸਤੇ ਅਸੀਂ ਬਕਾਇਦਾ ਤੌਰ ਤੇ ਸਾਫ਼ ਸਫਾਈ ਦੇ ਔਰ ਉੱਥੇ ਜਿਹੜੇ ਲੰਗਰ ਲੱਗਦੇ ਨੇ ਰਾਹ ਦੇ ਵਿੱਚ ਜਾਂ ਜਿਹੜੇ ਵੈਂਡਰਸ ਆਉਂਦੇ ਨੇ, ਉਹਨਾਂ ਵਾਸਤੇ ਵੀ ਅਸੀਂ ਖਾਸ ਪ੍ਰਬੰਧ ਕੀਤੇ ਹੈ। ਲੇਕਿਨ ਮੇਰੇ ਵੱਲੋਂ ਸਾਰਿਆਂ ਨੂੰ ਅਪੀਲ ਵੀ ਹੈ ਔਰ ਇਹ ਬੇਨਤੀ ਵੀ ਹੈ ਤੁਹਾਡੇ ਰਾਹੀਂ ਕਿ ਸਾਫ਼ ਸਫਾਈ ਦੇ ਪ੍ਰਬੰਧ ਦਾ ਆਪ ਵੀ ਖਾਸ ਖਿਆਲ ਕੀਤਾ ਜਾਵੇ। ਲੰਗਰ ਕਮੇਟੀਆਂ ਨੂੰ ਮੇਰੀ ਤੁਹਾਡੇ ਰਾਹੀਂ ਅਪੀਲ ਹੈ ਕਿ ਪਲਾਸਟਿਕ ਦੀ ਵਰਤੋਂ ਘੱਟੋ ਘੱਟ ਕੀਤੀ ਜਾਵੇ ਤਾਂ ਕਿ ਅਸੀਂ ਜਿਹੜਾ ਹੈ ਵਾਤਾਵਰਣ ਦੀ ਵੀ ਸਾਂਭ ਸੰਭਾਲ ਕਰ ਸਕੀਏ ਔਰ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਅਸੀਂ ਸੁਨਿਸ਼ਚਿਤ ਕਰਾਂਗੇ ਕਿ ਟ੍ਰੈਫਿਕ ਪੱਖੋਂ ਜਾਂ ਭੀੜ ਭੜੱਕੇ ਵਾਲੀ ਥਾਵਾਂ ਤੇ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ।
ਮੈਮ, ਰੂਟ ਕੋਈ ਚੇਂਜ, ਕੋਈ ਰੂਟ ਪਲਾਨ ਇਸ ਤਰ੍ਹਾਂ ਦਾ ਕੋਈ ਹੈ, ਕੋਈ ਸੇਮ ਹੀ ਐਜ਼ it is?
ਹਾਂਜੀ, ਜਿਹੜੇ ਰੂਟ ਪਲਾਨਿੰਗ ਅਸੀਂ ਟ੍ਰੈਫਿਕ ਪੁਲਿਸ ਨਾਲ ਰਲ ਕੇ ਕੀਤੀ ਹੈ, ਉਹਦਾ ਅਸੀਂ ਤੁਹਾਨੂੰ ਲਿਖਤੀ ਤੌਰ ਤੇ ਜਿਹੜੇ ਸਾਰੇ ਰੂਟਸ ਔਰ ਉਹਦੇ ਆਲਟਰਨੇਟ ਰੂਟਸ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਤਾਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਦੇ ਲੈਣ ਦੇ ਵਿੱਚ ਸਮੱਸਿਆ ਨਾ ਆਵੇ।
ਮੈਮ, ਪੰਜਾਬ ਸਰਕਾਰ ਨੇ ਨਸ਼ਿਆਂ ਨੂੰ ਲੈ ਕੇ ਬਹੁਤ ਸਖਤ ਰੁਖ ਅਪਣਾਇਆ ਹੋਇਆ, ਜਿਹਦੇ ਵਿੱਚ ਥਰੂ ਆਊਟ ਪੰਜਾਬ ਦੇ ਵਿੱਚ ਬੜੀ ਵੱਡੇ ਪੱਧਰ ਤੇ ਇੱਕ ਮੁਹਿੰਮ ਵੀ ਚਲਾਈ ਹੈ।
ਤੇ ਉਹਦੇ ਤਹਿਤ ਸਿਵਲ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ?
ਦੇਖੀਏ, ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਯੁੱਧ ਵਾਰ ਅਗੇਂਸਟ ਡਰੱਗਸ ਜਿਹੜਾ ਹੈ ਆਲਰੇਡੀ ਡਿਕਲੇਅਰ ਕੀਤਾ ਹੋਇਆ ਹੈ ਔਰ ਅਸੀਂ ਸਾਰੇ ਵਚਨਬੱਧ ਹੈ ਕਿ ਇਸ ਮੁਹਿੰਮ ਦੇ ਵਿੱਚ ਆਪਣੇ ਪੂਰੇ ਤਨਦੇਹੀ ਦੇ ਨਾਲ ਅਸੀਂ ਸਹਿਯੋਗ ਪਾਈਏ। ਜਿੱਥੇ ਤੱਕ ਸਿਵਲ ਪ੍ਰਸ਼ਾਸਨ ਹੁਸ਼ਿਆਰਪੁਰ ਦਾ ਸਵਾਲ ਹੈ, ਅਸੀਂ ਜੁਆਇਨ ਕਰਨ ਤੋਂ ਬਾਅਦ, ਜਿਵੇਂ ਤੁਸੀਂ ਜਾਣਦੇ ਹੋ, ਸਭ ਤੋਂ ਪਹਿਲਾਂ ਦੌਰਾ ਅਸੀਂ ਰਿਹੈਬਿਲਿਟੇਸ਼ਨ ਸੈਂਟਰ ਹੁਸ਼ਿਆਰਪੁਰ ਵਿਖੇ ਕੀਤਾ ਸੀ, ਮੈਂ ਤੇ ਐਸਐਸਪੀ ਹੁਸ਼ਿਆਰਪੁਰ ਨੇ, ਔਰ ਅਸੀਂ ਰਲ ਕੇ ਇਸ ਤਰ੍ਹਾਂ ਦੀ ਰੂਪਰੇਖਾ ਬਣਾ ਰਹੇ ਹਾਂ ਜਿਸ ਦੇ ਵਿੱਚ ਸਾਡੇ ਓਟ ਕਲੀਨਿਕਸ, ਜਿੱਥੇ ਸਾਡੇ ਪੇਸ਼ੈਂਟਸ ਹਰ ਦਿਨ ਦਵਾਈ ਲੈਣ ਆਉਂਦੇ ਨੇ, ਸਾਡੇ ਡੀ ਐਡਿਕਸ਼ਨ ਸੈਂਟਰਸ, ਸਾਡੇ ਰਿਹੈਬਿਲਿਟੇਸ਼ਨ ਸੈਂਟਰ ਜਾਂ ਸਾਡੇ ਓਐਸਟੀ ਕਲੀਨਿਕਸ, ਜਿੱਥੇ ਕਿ ਡਰੱਗਸ ਦੀ ਦਵਾਈ ਦਿੱਤੀ ਜਾਂਦੀ ਹੈ, ਉਹਦੀ ਸਾਂਭ ਸੰਭਾਲ ਅਸੀਂ ਹੋਰ ਬਿਹਤਰ ਤਰੀਕੇ ਨਾਲ ਕਰ ਸਕੀਏ ਔਰ ਜਿੱਥੇ ਵੀ ਲੋੜ ਹੈ, ਲੋੜ ਅਨੁਸਾਰ ਅਸੀਂ ਕੈਪੈਸਿਟੀ ਜਿਹੜੀ ਹੈ ਆਪਣੀ ਵਧਾ ਰਹੇ ਹਾਂ। ਭਾਵੇਂ ਉਹ ਬਲੱਡ ਟੈਸਟਿੰਗ ਕਿਟਸ ਹੈ, ਨਰਸਿਸ ਹੈ, ਕਾਉਂਸਲਰਸ ਹੈ, ਡਾਕਟਰਸ ਹੈ ਜਾਂ ਉਹ ਸਿਵਲ ਸਟਰਕਚਰਸ ਨੇ, ਸਾਡੀ ਬਿਲਡਿੰਗਸ ਹੋਣ, ਉਹ ਸਾਰੇ ਦੇ ਵਿੱਚ ਤੁਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਕਿ ਵੱਡੇ ਤੌਰ ਤੇ ਔਰ ਜੰਗੀ ਪੱਧਰ ਤੇ ਇਨਫਰਾਸਟ੍ਰਕਚਰ ਦੇ ਵਿੱਚ ਵਾਧਾ ਕੀਤਾ ਜਾਵੇਗਾ ਤਾਂ ਕਿ ਕਿਸੇ ਵੀ ਸਾਡੇ ਪੇਸ਼ੈਂਟ ਨੂੰ ਕਿਸੇ ਤਰ੍ਹਾਂ ਦੀ ਅਸਹੂਲੀਅਤ ਨਾ ਹੋਵੇ। ਔਰ ਇਸ ਦੇ ਨਾਲ ਹੀ ਐਨਫੋਰਸਮੈਂਟ ਵਾਲੇ ਪਾਸੇ ਵੀ ਤੁਸੀਂ ਦੇਖੋਗੇ ਕਿ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਲੋਕ ਇਨਵੋਲਵ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾਵੇਗੀ।
ਮੈਮ, ਲਾਸਟ ਦੇ ਵਿੱਚ ਜਿਵੇਂ ਬੱਚਿਆਂ ਤੁਸੀਂ ਲਾਸਟ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਗਏ ਸੀ, ਉੱਥੇ ਕੁਛ ਕੁ ਬੱਚੇ ਜਿਹੜੇ ਨਸ਼ਾ ਛੱਡ ਚੁੱਕੇ ਆ, ਕੁਛ ਥੋੜ੍ਹਾ ਟਾਈਮ ਲੱਗਦਾ, ਉਹਨਾਂ ਲਈ ਇੱਕ ਰੋਜ਼ਗਾਰ ਦੀ ਪ੍ਰਾਵਧਾਨ ਸੀਗਾ, ਉਸ ਕਿਸ ਤਰ੍ਹਾਂ ਦਾ ਉਹਨਾਂ ਦਾ?
ਹਾਂਜੀ, ਦੇਖੀਏ, ਇੱਕ ਬਹੁਤ ਵਧੀਆ ਉਪਰਾਲਾ ਹੁਸ਼ਿਆਰਪੁਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡੀ ਐਡਿਕਸ਼ਨ ਸੈਂਟਰ ਅਤੇ ਰਿਹੈਬਿਲਿਟੇਸ਼ਨ ਸੈਂਟਰ ਵਿਖੇ ਖਾਸ ਤੌਰ ਤੇ ਕੀਤਾ ਗਿਆ ਹੈ, ਜਿਸ ਦੇ ਵਿੱਚ ਸਕਿੱਲ ਡਿਵੈਲਪਮੈਂਟ ਮਿਸ਼ਨ ਦੇ ਰਾਹੀਂ ਸਕਿੱਲ ਡਿਵੈਲਪਮੈਂਟ ਕੋਰਸਸ ਉੱਥੇ ਕੁਕਿੰਗ ਦੇ ਔਰ ਸੈਲੂਨ ਸਰਵਿਸਿਜ਼ ਦੇ ਚਲਾਏ ਜਾ ਰਹੇ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਕੋਰਸਸ ਨੂੰ ਅੱਗੇ ਚਲਾਇਆ ਜਾਵੇ ਔਰ ਇਹਨਾਂ ਨੂੰ ਹੋਰ ਵਧਾਇਆ ਜਾ ਸਕੇ। ਅਸੀਂ ਉੱਥੇ ਪੇਸ਼ੈਂਟਸ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਇੱਕ ਡਿਮਾਂਡ ਐਨਾਲਿਸਿਸ ਕੀਤਾ ਹੈ ਕਿ ਕਿਸ ਤਰ੍ਹਾਂ ਦੇ ਕੋਰਸਸ ਦੀ ਉਹ ਸਮਝਦੇ ਨੇ ਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਲੋੜ ਹੈ ਔਰ ਕਿਹਨਾਂ ਕੋਰਸਸ ਦੇ ਨਾਲ ਉਹ ਵਾਪਸ ਜਾ ਕੇ ਕਿਸੇ ਨਾ ਕਿਸੇ ਨੌਕਰੀ ਦੇ ਵਿੱਚ ਜਾਂ ਆਪਣਾ ਕੋਈ ਸੰਸਾਧਨ ਜਿਹੜਾ ਹੈ ਜਨਰੇਟ ਕਰ ਸਕਦੇ ਹੈ। ਤਾਂ ਉਹਦੇ ਹਿਸਾਬ ਨਾਲ ਅਸੀਂ ਇੰਡਸਟਰੀ ਦੇ ਨਾਲ ਵੀ ਟਾਈ ਅਪਸ ਕਰਾਂਗੇ ਤਾਂ ਕਿ ਰਿਹੈਬਿਲਿਟੇਸ਼ਨ ਸੈਂਟਰ ਤੋਂ ਬਾਹਰ ਜਾ ਕੇ ਇੱਕ ਤਾਂ ਉਹਨਾਂ ਦਾ ਡਰੱਗ ਫ੍ਰੀ ਜਿਹੜਾ ਰੂਪ ਹੈ ਉਹ ਬਣਾ ਰਹੇ ਔਰ ਉਹ ਸੁਸਾਇਟੀ ਦੇ ਵਿੱਚ ਮੇਨ ਸਟ੍ਰੀਮ ਦੇ ਵਿੱਚ ਤਾਂ ਹੀ ਆ ਸਕਦੇ ਹੈ ਜੇ ਉਹਨਾਂ ਕੋਲ EMPLOYMENT ਦੀ ਓਪਰਚੁਨਿਟੀ ਹੋਵੇਗੀ। ਤਾਂ ਉਹਦੇ ਵਾਸਤੇ ਵੀ ਅਸੀਂ ਖਾਸ ਤੌਰ ਤੇ ਪ੍ਰਬੰਧ ਕਰਾਂਗੇ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮੈਡਮ ਅਸ਼ਿਕਾ ਜੈਨ, ਜਿਨ੍ਹਾਂ ਨੇ ਇੱਥੇ ਨਸ਼ਿਆਂ ਨੂੰ